mansoon ਤੋਂ ਪਹਿਲਾਂ ਦੀ ਸਿਰਫ ਇੱਕ ਦਿਨ ਦੀ ਬਾਰਿਸ਼ ਤੋਂ ਬਾਅਦ ਭਾਰਤ ਦੀ ਸਿਲੀਕੌਨ ਵੈਲੀ ਬੈਂਗਲੁਰੂ ਨੇ ਆਪਣੇ ਆਪ ਨੂੰ ਮੀਂਹ ਦੇ ਪਾਣੀ ਵਿੱਚ ਡੁੱਬਿਆ ਹੋਇਆ ਪਾਇਆ। ਪਾਣੀ ਭਰੀਆਂ ਗਲੀਆਂ, ਪਾਣੀ ਭਰੇ ਘਰ ਤੇ ਮੈਟਰੋ ਸਟੇਸ਼ਨ ਮੀਂਹ ਵਿੱਚ ਡੁੱਬ ਗਏ। ਫਸੇ ਹੋਏ ਯਾਤਰੀ ਸ਼ਹਿਰ ਦੀ ਨਵੀਂ ਹਕੀਕਤ ਬਣ ਗਏ। ਬੰਗਲੁਰੂ ਦੇ ਵਸਨੀਕ ਗੁੱਸੇ ਵਿੱਚ ਭੜਕ ਉੱਠੇ ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਰਕਾਰ ਦੀਆਂ ਬੁਨਿਆਦੀ ਢਾਂਚੇ ਦੀਆਂ ਤਰਜੀਹਾਂ ਅਤੇ ਉਹਨਾਂ ਦੇ ਟੈਕਸਾਂ ਦੀ ਵਾਪਸੀ ਤੇ ਸਵਾਲ ਉਠਾਏ। ਵਸਨੀਕਾਂ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਮੀਂਹ ਨੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਤਬਾਹ ਕੀਤਾ ਹੈ। ਹਰ mansoon ਇਹੋ ਜਿਹੇ ਦ੍ਰਿਸ਼ ਲੈ ਕੇ ਆਉਂਦਾ ਹੈ। ਪਾਣੀ ਨਾਲ ਭਰੇ ਘਰ, ਬਿਜਲੀ ਕੱਟ ਤੇ ਬਾਰਿਸ਼ ਦੌਰਾਨ ਸ਼ਹਿਰ ਵਾਸੀਆਂ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕੋ ਦਿਨ ਵਿੱਚ 132 ਮਿਲੀਮੀਟਰ ਮੀਂਹ ਦਰਜ ਹੋਣ ਦੇ ਨਾਲ ਸ਼ਹਿਰ ਦੀਆਂ ਪਹਿਲਾਂ ਤੋਂ ਹੀ ਟੁੱਟੀਆਂ ਸੜਕਾਂ ਤੇ ਬੰਦ ਨਾਲੀਆਂ ਨੇ ਰਸਤਾ ਛੱਡ ਦਿੱਤਾ, ਜਿਸ ਨਾਲ ਰਿਹਾਇਸ਼ੀ ਅਤੇ ਵਪਾਰਕ ਖੇਤਰਾਂ ਵਿੱਚ ਅਫਰਾ-ਤਫਰੀ ਮਚ ਗਈ। ਪਰ ਤੂਫਾਨ ਵਿੱਚ ਜੋ ਵਾਧਾ ਹੋਇਆ, ਉਹ ਸਿਰਫ ਮੀਂਹ ਹੀ ਨਹੀਂ, ਸਗੋਂ ਇੱਕ ਸਰਕਾਰੀ ਉਦਾਸੀਨਤਾ ਪ੍ਰਤੀ ਨਾਗਰਿਕਾਂ ਦਾ ਗੁੱਸਾ ਵੀ ਸੀ। ਸੋਮਵਾਰ ਨੂੰ ਮੀਂਹ ਨਾਲ ਸੰਬੰਧਿਤ ਘਟਨਾਵਾਂ ਵਿੱਚ 12 ਸਾਲ ਦੇ ਬੱਚੇ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ। ਬੈਂਗਲੁਰੂ, ਜੋ ਵੱਡੀਆਂ ਗਲੋਬਲ ਟੈਕਨੋਲੋਜੀ ਕੰਪਨੀਆਂ ਦਾ ਘਰ ਹੈ, ਕਰਮਚਾਰੀਆਂ ਨੂੰ ਘਰੋਂ ਕੰਮ ਕਰਨ ਲਈ ਮੀਂਹ ਨਾਲ ਭਰੀਆਂ ਹੋਈਆਂ ਸੜਕਾਂ ਤੇ ਜਾਣਾ ਪਿਆ। ਕਰਨਾਟਕ, ਜਿੱਥੇ ਇਸ ਵਕਤ ਕਾਂਗਰਸ ਦੀ ਸਰਕਾਰ ਹੈ, ਉਸ ਦੀ ਵਿਰੋਧੀ ਧਿਰ ਭਾਜਪਾ ਨੇ ਸਥਾਨਕ ਸਰਕਾਰ ਤੇ ਸ਼ਹਿਰ ਅਤੇ ਰਾਜ ਵਿੱਚ ਮੀਂਹ ਨਾਲ ਸੰਬੰਧਿਤ ਮੁੱਦਿਆਂ ਨਾਲ ਨਜਿੱਠਣ ਵਿੱਚ ਅਸਫਲ ਰਹਿਣ ਦਾ ਦੋਸ਼ ਲਾਇਆ ਹੈ। ਭਾਜਪਾ ਨੇ ਰਾਹਤ ਕਾਰਜਾਂ ਲਈ 10 ਬਿਲੀਅਨ ਡਾਲਰ ਤੁਰੰਤ ਜਾਰੀ ਕਰਨ ਦੀ ਮੰਗ ਕੀਤੀ ਹੈ।